ਸਾਰੀ ਉਹ ਸੀ। ਹੋ ਮੁਰਗੀਆਂ ਵੇਚੀਆਂ ਮੈਂ 15 ਸਵੇਰੇ, ਆਂਡਿਆਂ ਦੇ ਪੈਸੇ ਮੇਰੀ ਜੇਬ 'ਚ ਬਥੇਰੇ। ਮੁਰਗੀਆਂ ਵੇਚੀਆਂ ਮੈਂ 15 ਸਵੇਰੇ, ਆਂਡਿਆਂ ਦੇ ਪੈਸੇ ਮੇਰੀ ਜੇਬ 'ਚ ਬਥੇਰੇ। ਖਾਵਾਂ ਰੱਖ ਕੇ ਬਰੈਡਾਂ ਉੱਤੇ ਸਾਗ ਸਾਲੀਏ। ਹੋ ਜਿੰਨਾ ਚਿਰ ਨੱਚੇਂਗੀ ਮੈਂ ਫਾੜੀ ਜਾਊਂਗਾ ਨੋਟ, ਤੇਰੇ ਜੀਜੇ ਦਾ ਤਾਂ ਹਿੱਲ ਗਿਆ ਦਿਮਾਗ ਸਾਲੀ।
ਲਗਾਤਾਰ ਜਿਹੜੀਆਂ ਪੰਜਾਬੀ ਫਿਲਮਾਂ ਉਹ ਦੇਖਣ ਲਈ ਲੋਕ ਜ਼ਰੂਰ ਜਾਂਦੇ ਨੇ, ਕਿਉਂਕਿ ਇਹਨਾਂ ਫਿਲਮਾਂ ਦੇ ਵਿੱਚ ਇੱਕ ਮੈਸੇਜ ਹੁੰਦਾ ਹੈ ਔਰ ਕਿਤੇ ਨਾ ਕਿਤੇ ਜਿਹੜੀਆਂ ਪੰਜਾਬੀ ਫਿਲਮਾਂ ਬਣਦੀਆਂ ਨੇ ਲੋਕ ਪਸੰਦ ਕਰਦੇ ਨੇ, ਬਲਕਿ ਪੰਜਾਬ ਦੀ ਨਹੀਂ ਬਲਕਿ ਬਾਹਰ ਵੀ ਜੇਕਰ ਦਿੱਲੀ, ਰਾਜਸਥਾਨ ਇੱਧਰਲੇ ਪਾਸੇ ਦੇਖੀਏ ਤਾਂ ਉੱਧਰ ਵੀ ਪੰਜਾਬੀ ਫਿਲਮਾਂ ਨੂੰ ਪਸੰਦ ਕੀਤਾ ਜਾਂਦਾ ਹੈ। ਸੋ ਹੁਣ ਜਿਹੜੀ ਇੱਕ ਨਵੀਂ ਫਿਲਮ ਆ ਰਹੀ ਹੈ ਪਿੰਡ ਆਲਾ ਸਕੂਲ, ਉਹਦੀ ਸਟਾਰ ਕਾਸਟ ਅੱਜ ਲੁਧਿਆਣੇ ਪਹੁੰਚੀ ਹੈ। ਰੌਣੀ ਜੀ ਵੀ ਸਾਡੇ ਨਾਲ ਨੇ ਔਰ ਸਟਾਰ ਕਾਸਟ ਪੂਰੀ ਆਈ ਹੋਈ ਹੈ, ਗੱਲਬਾਤ ਕਰਦੇ ਹਾਂ। ਸਵਾਗਤ ਹੈ ਤੁਹਾਡਾ Jagrati Lahar 'ਚ ਸਰ।
ਬਹੁਤ ਬਹੁਤ ਮਿਹਰਬਾਨੀ ਜੀ।
ਰੌਣੀ ਸਾਹਿਬ, ਜਿਹੜੀ ਇਹ ਫਿਲਮ ਲੈ ਕੇ ਆਏ ਹੋ ਪਿੰਡ ਆਲਾ ਸਕੂਲ, ਕੀ ਖਾਸ ਇਸ ਫਿਲਮ ਦੇ ਵਿੱਚ ਔਰ ਤੁਸੀਂ ਲਗਾਤਾਰ ਜਿਹੜਾ ਇਹਦੀ ਪ੍ਰਮੋਸ਼ਨ ਲਈ ਅਲੱਗ-ਅਲੱਗ ਸ਼ਹਿਰਾਂ 'ਚ ਜਾ ਰਹੇ ਹੋ, ਲੁਧਿਆਣੇ ਪਹੁੰਚੇ ਹੋ?
ਸਰ, Jagrati Lahar ਦੇਖਦੇ ਸਾਰੇ ਦਰਸ਼ਕਾਂ ਨੂੰ ਅਸੀਂ ਇਹ ਦੱਸਣਾ ਚਾਹੁੰਦੇ ਹਾਂ ਕਿ ਜਿਵੇਂ ਤੁਸੀਂ ਚੈਨਲ ਦਾ ਨਾਮ Jagrati Lahar ਰੱਖਿਆ ਹੈ ਵੀ ਆਪਾਂ ਜਾਗਰਤੀ ਪੈਦਾ ਕਰਨੀ ਹੈ। ਸੋ ਸਾਨੂੰ ਲੱਗਦਾ ਕਿ ਸਿੱਖਿਆ ਦੇ ਵਿੱਚ ਇਹ ਜਾਗਰਤੀ ਹੋਣੀ ਚਾਹੀਦੀ ਹੈ ਕਿ ਸਾਡੇ ਮਨਾਂ ਦੇ ਵਿੱਚ ਇਹ ਨਹੀਂ ਗੱਲ ਹੋਣੀ ਚਾਹੀਦੀ ਕਿ ਵੱਡੇ ਸਕੂਲ 'ਚ ਵੱਡੀ ਪੜ੍ਹਾਈ ਹੁੰਦੀ ਹੈ, ਛੋਟੇ ਸਕੂਲ 'ਚ ਛੋਟੀ ਪੜ੍ਹਾਈ ਹੁੰਦੀ ਹੈ। ਸਿੱਖਿਆ ਸਭ ਲਈ ਬਰਾਬਰ ਹੈ। ਸੋ ਅਸੀਂ ਇਹਦੇ ਲਈ ਮੰਗ ਕਰਦੇ ਹਾਂ ਕਿ ਜਿਹੜਾ ਬੱਚਾ ਇਸ ਧਰਤੀ 'ਤੇ ਪੈਦਾ ਹੁੰਦਾ ਹੈ ਉਹਦੇ ਲਈ ਸਿੱਖਿਆ ਜ਼ਰੂਰੀ ਹੈ। ਉਹਦੇ ਪੇਰੈਂਟਸ ਨੂੰ ਇਹ ਨਾ ਸੋਚਣਾ ਪਵੇ ਕਿ ਜੇ ਮੇਰਾ ਬੱਚਾ ਸਕੂਲ ਚਲਿਆ ਇਹਦੀ ਫੀਸ ਮੈਂ ਕਿਵੇਂ ਤਾਰੂੰਗਾ। ਸੋ ਉਹਦੇ ਲਈ ਵੱਡਾ ਮਸਲਾ ਹੋ ਜਾਂਦਾ। ਸਿੱਖਿਆ ਸਭ ਨੂੰ ਮਿਲਣੀ ਚਾਹੀਦੀ ਹੈ। ਸੋ ਸਾਨੂੰ ਲੱਗਦਾ ਕਿ ਜਿਹੜੇ ਮੁੱਢਲੇ ਸਕੂਲ ਨੇ ਜਿੱਥੋਂ ਬੱਚੇ ਦਾ ਬੇਸ ਬਣਦਾ ਉਹ ਬੇਸ 'ਤੇ ਧਿਆਨ ਦੇਣ ਦੀ ਲੋੜ ਹੈ। ਉੱਥੇ ਟੀਚਰ ਜੇ ਮਿਹਨਤ ਕਰ ਰਹੇ ਨੇ ਤਾਂ ਉੱਥੇ ਸਰਕਾਰਾਂ ਵੀ ਮਿਹਨਤ ਕਰਨ। ਸਰਕਾਰਾਂ ਦੇ ਨਾਲ ਨਾਲ ਸਮਾਜ ਦੀ ਵੀ ਜ਼ਿੰਮੇਵਾਰੀ ਬਣਦੀ ਹੈ। ਅਸੀਂ ਦੇਖੀਏ ਕਿ ਸਾਡਾ ਬੱਚਾ ਕੀ ਸਿੱਖ ਰਿਹਾ, ਸਾਡੇ ਬੱਚਿਆਂ ਨੂੰ ਸਿੱਖਿਆ ਸਿਖਾਉਣ ਵਾਲੇ ਕੌਣ ਨੇ। ਸੋ ਇਹ ਮੁੱਦੇ ਲੈ ਕੇ ਅਸੀਂ ਫਿਲਮ ਦੇ ਵਿੱਚ ਹਾਜ਼ਰ ਹੋਏ ਹਾਂ।
ਜੀ ਸਰ, ਜਿਹੜਾ ਦੇਖਿਆ ਜਾਂਦਾ ਹੈ ਸਰਕਾਰ ਵੀ ਉਪਰਾਲੇ ਕਰ ਰਹੀ ਹੈ ਕਿਤੇ ਨਾ ਕਿਤੇ ਇਹਨਾਂ ਸਕੂਲਾਂ ਨੂੰ ਚੱਕਣ ਦੇ ਲਈ ਤਾਂ ਕਿ ਲੋਕ ਜਿਹੜੇ ਇੱਧਰਲੇ ਪਾਸੇ ਮੋਟਿਵ ਹੋਣ। ਕਿਤੇ ਨਾ ਕਿਤੇ CBSE school ਦੇਖਦੇ ਹਾਂ, ਹੋਰ ਦੇਖਦੇ ਹਾਂ, ਰੋਜ਼ ਮਈ ਦੇ ਬਹੁਤ ਸਾਰੇ ਖਰਚੇ ਨੇ ਉਹਨਾਂ ਦੇ, ਐਕਟੀਵਿਟੀਆਂ ਬਹੁਤ ਜ਼ਿਆਦਾ ਨੇ, ਲੋਕ ਉਹਨਾਂ ਚੀਜ਼ਾਂ ਨੂੰ ਨਹੀਂ ਅਫੋਰਡ ਕਰ ਸਕਦੇ। ਕੀ ਲੱਗਦਾ ਤੁਹਾਨੂੰ ਕਿੰਨਾ ਕੁ ਡਿਫਰੈਂਸ ਤੁਹਾਨੂੰ ਦੇਖਣ 'ਚ ਲੱਗਿਆ ਕਿ ਪਿੰਡ ਵਾਲੇ ਸਕੂਲ ਨੂੰ ਕਿਸ ਤਰ੍ਹਾਂ ਦੇ ਲੋਕ ਦਿਮਾਗ ਦੇ ਵਿੱਚ ਮੈਂਟੈਲਿਟੀ ਬਣਾ ਕੇ ਬੈਠੇ ਆ, ਕਿ ਕਿਸ ਤਰ੍ਹਾਂ ਦੀ ਉਹਨਾਂ ਦੀ ਸੋਚ ਹੈ ਜੀ?
ਸਰ, ਇਸ ਟਾਈਮ ਤਾਂ ਸੋਚ ਬਹੁਤੀ ਚੰਗੀ ਨਹੀਂ ਹੈ। ਲੋਕਾਂ ਨੂੰ ਇਹ ਲੱਗਦਾ ਕਿ ਪਿੰਡਾਂ ਵਾਲੇ ਸਕੂਲ 'ਚ ਪੜ੍ਹਾਈ ਨਹੀਂ ਹੋ ਰਹੀ। ਲੋਕਾਂ ਨੂੰ ਇਹ ਲੱਗਣ ਲੱਗ ਗਿਆ। ਇਸੇ ਕਰਕੇ ਪਿੰਡਾਂ ਵਾਲੇ ਸਕੂਲਾਂ ਦੇ ਵਿੱਚ ਜਿਹੜੀ ਬੱਚਿਆਂ ਦੀ ਸਟਰੈਂਥ ਘਟਦੀ ਹੈ, ਸਟਰੈਂਥ ਘਟਣ ਦੇ ਨਾਲ ਪੰਗਾ ਪੈਂਦਾ ਕਿ ਸਕੂਲ ਬੰਦ ਹੋਣ ਦੇ ਕਿਨਾਰੇ ਆ ਜਾਂਦੇ ਨੇ। ਸੋ ਸਾਨੂੰ ਲੱਗਦਾ ਕਿ ਤੁਹਾਨੂੰ ਇਹ ਸੋਚ ਨਹੀਂ ਅਪਣਾਉਣੀ ਚਾਹੀਦੀ ਕਿ ਵੀ ਪਿੰਡ ਵਾਲੇ ਸਕੂਲ 'ਚ ਪੜ੍ਹਾਈ ਨਹੀਂ ਹੈਗੀ, ਸ਼ਹਿਰ ਵਾਲੇ ਸਕੂਲ 'ਚ ਪੜ੍ਹਾਈ ਹੈ। ਸੋ ਸਿੱਖਿਆ ਸਭ ਲਈ ਬਰਾਬਰ ਹੈ। ਅਸੀਂ ਚਾਹੁੰਦੇ ਹਾਂ ਕਿ ਸਿੱਖਿਆ ਤਾਂ ਮੁਫਤ ਹੋਣੀ ਚਾਹੀਦੀ ਹੈ। ਸਰਕਾਰਾਂ ਇਹ ਉਪਰਾਲਾ ਕਰਨ। ਜੇ ਆਪਾਂ ਨਾ ਸਾਰੇ ਲੋਕ, ਸਾਰੀਆਂ ਪਾਰਟੀਆਂ ਇਹ ਸੋਚਦੀਆਂ ਹੋਣ ਕਿ ਅਸੀਂ ਆਪਣੀ ਸਟੇਟ, ਆਪਣੇ ਮੁਲਕ ਸੋਹਣਾ ਬਣਾਉਣਾ ਹੈ, ਉਹ ਕਿਵੇਂ ਬਣੂਗਾ ਜੇ ਲੋਕ ਐਜੂਕੇਟ ਹੋਣਗੇ। ਸੋ ਸਾਡਾ ਸਭ ਤੋਂ ਪਹਿਲਾਂ ਧਿਆਨ ਐਜੂਕੇਸ਼ਨ ਵੱਲ ਹੋਣਾ ਚਾਹੀਦਾ ਹੈ। ਹਾਲਾਂਕਿ ਭਗਵੰਤ ਮਾਨ ਸਰਕਾਰ ਨੇ ਕਾਫੀ ਯਤਨ ਕਰ ਰਹੀ ਹੈ ਕਿ ਉਹਨਾਂ ਦਾ ਪਹਿਲਾ ਮੁੱਦਾ ਸੀਗਾ ਕਿ ਸਿੱਖਿਆ ਨੀਤੀ ਲੈ ਕੇ ਆਉਣੀ, ਸਿੱਖਿਆ ਦੇ ਵਿੱਚ ਕੰਮ ਕਰਨਾ ਹੈ, ਆਪਣੇ ਟੀਚਰ ਸਾਹਿਬਾਨ ਨੂੰ ਸਿੰਗਾਪੁਰ ਭੇਜਣਾ ਟ੍ਰੇਨਿੰਗ ਦੇ ਲਈ। ਇਹ ਚੰਗੇ ਐਫਰਟ ਨੇ, ਪਰ ਸਾਨੂੰ ਲੱਗਦਾ ਹੈ ਕਿ ਸਿੱਖਿਆ ਜਗਤ ਵਿੱਚ ਹੋਰ ਵੀ ਐਫਰਟ ਕਰਨ ਦੀ ਲੋੜ ਹੈ ਤਾਂ ਕਿ ਅਸੀਂ ਇਸ ਗੱਲੋਂ ਪਿੱਛੇ ਨਾ ਰਹਿ ਜਾਈਏ। ਸਾਡੇ ਬੱਚੇ ਇੱਥੋਂ ਭੱਜ ਭੱਜ ਕੇ ਫੋਰਨ ਕੰਟਰੀ ਪੜ੍ਹਨ ਨਾ ਜਾਣ। ਉਹਨਾਂ ਨੂੰ ਇੱਥੇ ਪੁੱਛਿਆ ਜਾਵੇ ਤੁਸੀਂ ਕੀ ਪੜ੍ਹਨਾ ਚਾਹੁੰਦੇ ਆ, ਅਸੀਂ ਕੀ ਪੜ੍ਹਨਾ ਚਾਹੁੰਦੇ ਹਾਂ, ਇੱਥੇ ਪੜ੍ਹਾਉਂਦੇ ਤੁਹਾਨੂੰ ਦੱਸੋ, ਤੁਸੀਂ ਆਪਣੇ ਮੁਲਕ ਲਈ ਕੰਮ ਕਰੋ।
ਬਹੁਤ ਵੱਡਾ ਮੁੱਦਾ ਜੀ।
ਹੁਣ ਦੇਖੋ, ਇੱਕ ਬੱਚਾ ਜਦੋਂ ਪੜ੍ਹਦਾ ਹੈ, ਛੋਟੇ ਹੋਣ ਤੋਂ ਲੈ ਕੇ ਉਹ 20-25 ਸਾਲਾਂ ਤੱਕ ਜਿੰਨੀ ਸਿੱਖਿਆ ਗ੍ਰਹਿਣ ਕਰਦਾ ਹੈ, ਉਹਦਾ ਸਾਰਾ ਫਾਇਦਾ ਜਾ ਕੇ ਅਦਰ ਕੰਟਰੀ ਲੈਂਦੀ ਹੈ।
ਬਿਲਕੁਲ।
ਸਾਡੇ ਬੱਚੇ ਜੋ ਵੀ ਕੋਈ ਖੋਜ ਖੋਜਦੇ ਨੇ, ਕੰਮ ਕਰਦੇ ਨੇ, ਉਹ ਦੂਜੀ ਕੰਟਰੀ 'ਚ ਹੁੰਦਾ। ਸੋ ਇੱਥੇ ਹੋਊਗਾ ਜੀ, ਆਪਾਂ ਸਿੱਖਿਆ ਦੇ ਲਈ ਇਹ ਕੰਮ ਕਰਦੇ ਹਾਂ। ਇਹ ਮੈਨੂੰ ਲੱਗਦਾ ਸਾਡੇ ਸੋਚਣ ਦਾ ਵਿਸ਼ਾ, ਇਸ ਕਰਕੇ ਅਸੀਂ ਫਿਲਮ ਲੈ ਕੇ ਆਏ ਹਾਂ।
ਤੇ ਸਰ, ਹੁਣ ਪ੍ਰਮੋਸ਼ਨ ਲਈ ਲਗਾਤਾਰ ਪਹੁੰਚ ਰਹੇ ਹੋ, ਲੁਧਿਆਣਾ ਵਾਸੀ ਨੂੰ ਕੀ ਅਪੀਲ ਹੈ ਇਸ ਫਿਲਮ ਨੂੰ ਲੈ ਕੇ?
ਲੁਧਿਆਣਾ ਵਾਸੀਆਂ ਨੂੰ ਅਪੀਲ ਕਰਦੇ ਹਾਂ, ਸਾਨੂੰ ਪਤਾ ਵੀ ਇਲੈਕਸ਼ਨ ਨੇੜੇ ਹੈ, ਤੁਹਾਡੇ ਕੋਲ ਸਾਰੀਆਂ ਪਾਰਟੀਆਂ ਦੇ ਜਿਹੜੇ ਨੁਮਾਇੰਦੇ ਸਾਹਿਬਾਨ ਆ ਰਹੇ ਨੇ, ਤੁਹਾਨੂੰ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰਕੇ ਲੁਭਾ ਵੀ ਰਹੇ ਨੇ। ਸਾਨੂੰ ਇਹ ਡਰ ਹੈ ਕਿ ਇਹ ਮੁੱਦਿਆਂ 'ਚ ਫਿਲਮ ਕਿਤੇ ਰੁਲ ਨਾ ਜਾਵੇ। ਲੁਧਿਆਣਾ ਵਾਸੀਆਂ ਨੂੰ ਅਪੀਲ ਹੈ ਕਿ ਜੇ ਆਪਣਾ ਸਮਾਜ, ਲੁਧਿਆਣਾ ਜਾਂ ਪੰਜਾਬ ਜਾਂ ਹਿੰਦੁਸਤਾਨ ਸੋਹਣਾ ਬਣਾਉਣਾ ਚਾਹੁੰਦੇ ਹੋ ਤਾਂ ਐਜੂਕੇਸ਼ਨ ਦੇ ਮੁੱਦੇ ਨਾਲ ਜੁੜੀ ਫਿਲਮ ਹੈ, ਇਹਨੂੰ ਜ਼ਰੂਰ ਦੇਖੋ। ਜਾਂ ਵੈਸੇ ਵੀ ਚੰਗੇ ਮੁੱਦੇ ਤੇ ਜਿਹੜੀ ਫਿਲਮ ਬਣਦੀ ਹੈ, ਉਹਨੂੰ ਸਾਡਾ ਐਪਰੀਸ਼ੀਏਟ ਕਰਨਾ ਫਰਜ਼ ਬਣਦਾ ਜੀ।
ਰੌਣੀ ਜੀ ਦਾ ਕਹਿਣਾ ਹੈ ਕਿ ਇਹ ਜਿਹੜੀ ਇੱਕ ਚੰਗੇ ਮੁੱਦੇ ਤੇ ਫਿਲਮ ਬਣੀ ਹੈ ਸਕੂਲਾਂ ਨੂੰ ਲੈ ਕੇ, ਜਿਹੜੇ ਮਾਸਟਰ ਨੇ ਇਸ ਸਕੂਲ ਦੇ ਵਿੱਚ ਉਹ ਨੇ ਪ੍ਰੀਤ ਹਰਪਾਲ, ਕਿਉਂਕਿ ਉਹਨਾਂ ਨੇ ਪ੍ਰੈਸ ਕਾਨਫਰੰਸ ਦੇ ਵਿੱਚ ਦੱਸਿਆ ਕਿ ਮਾਸਟਰ ਕਿਸ ਤਰ੍ਹਾਂ ਦਾ, ਸਟੂਡੈਂਟ ਕਿੱਦਾਂ ਦੇ ਆ, ਪੇਂਡੂ ਮਾਹੌਲ ਜਿਹੜਾ ਉਹ ਕਿਸ ਤਰ੍ਹਾਂ ਦਾ। ਗੱਲਬਾਤ ਕਰਦੇ ਆ। ਹਰਪਾਲ ਜੀ, ਫਿਲਮ ਦੇ ਵਿੱਚ ਮਾਸਟਰ ਬਣੇ ਹੋ, ਸਭ ਤੋਂ ਪਹਿਲੇ ਤਾਂ ਤੁਸੀਂ ਲੁਧਿਆਣੇ ਪਹੁੰਚੇ ਹੋ ਔਰ Jagrati Lahar 'ਚ ਗੱਲਬਾਤ ਕਰ ਰਹੇ ਹੋ ਲਗਾਤਾਰ। ਸਕੂਲ ਬਾਰੇ ਕੀ ਸੋਚ ਕੀ ਹੈ ਆਪਣੀ ਸੋਚ?
ਸਕੂਲ ਬਾਰੇ ਸੋਚ ਇਹੀ ਹੈ ਕਿ ਜਿਹੜੇ ਪ੍ਰਾਈਵੇਟ ਸਕੂਲ ਨੇ ਉਹ ਤਾਂ ਕੰਮ ਕਰ ਹੀ ਰਹੇ ਨੇ, ਪਰ ਉਹ ਇੱਕ ਜਨਰੇਸ਼ਨ ਦੇ ਲਈ ਕਰ ਰਹੇ ਨੇ, ਇੱਕ ਵਰਗ ਦੇ ਲਈ ਕਰ ਰਹੇ ਨੇ। ਜਿਵੇਂ ਕਹਿ ਲਓ ਕਿ ਇੱਕ ਅਮੀਰ ਵਰਗ ਹੈ, ਉਹ ਅਫੋਰਡ ਕਰਦਾ ਕਿ ਹਰ ਤਰ੍ਹਾਂ ਦਾ ਆਪਣੇ ਬੱਚੇ ਨੂੰ ਸਹੂਲਤ ਦੇਵੇ। ਬਟ ਬਹੁਤ ਸਾਰੇ ਇੱਦਾਂ ਦੇ ਪਰਿਵਾਰ ਨੇ, ਜਿਵੇਂ ਅਸੀਂ ਪਿੰਡਾਂ 'ਚੋਂ ਨਿਕਲ ਕੇ ਆਏ ਹਾਂ ਔਰ ਅਸੀਂ ਭਲੀ ਭਾਂਤੀ ਜਾਣਦੇ ਹਾਂ ਵੀ ਪਿਛਲੇ ਜਦੋਂ ਦਾ ਦੇਸ਼ ਆਜ਼ਾਦ ਹੋਇਆ, ਸਾਨੂੰ ਜਿਹੜੇ ਗੌਰਮੈਂਟ ਸਕੂਲ ਸੀ, ਪ੍ਰਾਈਵੇਟ ਪ੍ਰਾਇਮਰੀ ਸਕੂਲ ਸੀਗੇ, ਉਹਨਾਂ ਨੂੰ ਉਹ ਮੁੱਢਲੀਆਂ ਸਹੂਲਤਾਂ ਮਿਲੀਆਂ ਹੀ ਨਹੀਂ। ਇਸੇ ਕਰਕੇ ਜਿਹੜਾ ਐਜੂਕੇਸ਼ਨ ਦਾ ਵਪਾਰੀਕਰਨ ਹੋਇਆ, ਐਜੂਕੇਸ਼ਨ ਜਿਹੜੀ ਹੈ ਉਹ ਮੁੱਲ ਵਿਕਣਾ ਸਟਾਰਟ ਹੋਈ। ਔਰ ਮੈਨੂੰ ਲੱਗਦਾ ਕਿ ਐਜੂਕੇਸ਼ਨ ਇਹੋ ਜਿਹੀ ਚੀਜ਼ ਹੈ ਜਿਹੜੀ ਹਰੇਕ ਬੱਚੇ ਨੂੰ ਹੱਕ ਹੈ ਉਹਨੂੰ ਪੜ੍ਹਨ ਦਾ। ਉਹ ਅਫੋਰਡ ਕਰਦੇ ਨਹੀਂ ਜਿਹੜੇ ਆਪਣਾ ਗਰੀਬ ਘਰਾਂ ਦੇ ਬੱਚੇ ਨੇ। ਸੋ ਮੈਨੂੰ ਲੱਗਦਾ ਕਿ ਵੀ ਐਜੂਕੇਸ਼ਨ ਫ੍ਰੀ ਹੋਣੀ ਚਾਹੀਦੀ ਹੈ, ਫ੍ਰੀ ਹੋਣੀ ਚਾਹੀਦੀ ਹੈ ਜਾਂ ਫਿਰ ਇੰਨੀ ਸਸਤੀ ਹੋਣੀ ਚਾਹੀਦੀ ਹੈ ਵੀ ਹਰੇਕ ਘਰ ਦਾ ਜਿਹੜਾ ਮੋਢੀ ਹੈ, ਪੇਰੈਂਟ ਹੈ, ਉਹ ਅਫੋਰਡ ਕਰ ਸਕਦਾ ਹੋਵੇ।
ਫ੍ਰੀ ਹੋਣੀ ਚਾਹੀਦੀ,
ਸੋ ਜਾਂ ਫਿਰ ਰੁਜ਼ਗਾਰ ਉਸ ਹਿਸਾਬ ਦੇ ਹੋਣ। ਸੋ ਜਿਵੇਂ ਰੌਣੀ ਸਾਹਿਬ ਨੇ ਬਹੁਤ ਵੱਡੀਆਂ ਗੱਲਾਂ ਕੀਤੀਆਂ ਵੀ ਸਾਡਾ ਜਿਹੜਾ ਯੰਗਸਟਰ ਹੈ ਉਹ ਪੜ੍ਹ ਇੱਥੇ ਰਿਹਾ, ਇੱਥੋਂ ਪੜ੍ਹ ਇੱਥੇ ਰਿਹਾ ਔਰ ਇਸ ਤੋਂ ਬਾਹਰ ਬਾਕੀ ਦੀ ਜਿਹੜੀ ਜ਼ਿੰਦਗੀ ਆ ਉਹ ਬਾਹਰ ਜਾ ਕੇ ਗੁਜ਼ਾਰਨਾ ਚਾਹੁੰਦਾ।
ਬਾਹਰ ਜਾ ਰਹੇ।
ਕੀ ਰੀਜ਼ਨ ਆ ਉਹਦਾ? ਉਹ ਛੋਟੇ ਕੰਟਰੀ ਨੇ, ਨਾ ਉੱਥੇ ਐਗਰੀਕਲਚਰ ਹੈ, ਅਸੀਂ ਉੱਥੇ ਜਾਂਦੇ ਆਉਂਦੇ ਰਹੀਦਾ, ਨਾ ਉੱਥੇ ਕੋਈ ਵੈਦਰ ਸਹੀ ਹੈ, ਫਿਰ ਵੀ ਉਹ ਗਰੋ ਕਿਉਂ ਕਰ ਰਿਹਾ? ਸਿਰਫ ਤੇ ਸਿਰਫ ਸਿਸਟਮ ਕਰਕੇ। ਔਰ ਸਿਸਟਮ ਕਿੱਥੋਂ ਸਟਾਰਟ ਹੁੰਦਾ? ਐਜੂਕੇਸ਼ਨ ਤੋਂ। ਸੋ ਐਜੂਕੇਸ਼ਨ ਬੈਕਬੋਨ ਹੈ, ਰੀੜ੍ਹ ਦੀ ਹੱਡੀ ਹੈ ਸਾਡੀ ਇੱਕ ਪੂਰੀ ਦੀ ਪੂਰੀ ਜਨਰੇਸ਼ਨ ਦੀ। ਜੇ ਰੀੜ੍ਹ ਦੀ ਹੱਡੀ ਸਰੀਰ ਦੀ ਕਮਜ਼ੋਰ ਹੋਏਗੀ ਤਾਂ ਸਰੀਰ ਅੱਜ ਨਹੀਂ ਕੱਲ੍ਹ ਡਿੱਗੂਗਾ ਡਿੱਗੂਗਾ, ਹੈ ਨਾ? ਸੋ ਇਸੇ ਕਰਕੇ ਅਸੀਂ ਕਿਸੇ ਸਕੂਲ ਦੇ ਜਾਂ ਕਿਸੇ ਅਦਾਰੇ ਦੇ ਖਿਲਾਫ ਨਹੀਂ ਆ। ਅਸੀਂ ਇਸ ਚੀਜ਼ ਦੇ ਹੱਕ 'ਚ ਹਾਂ ਕਿ ਸਾਡਾ ਜਿਹੜਾ ਢਾਂਚਾ ਆ ਪ੍ਰਾਇਮਰੀ ਸਕੂਲਾਂ ਦਾ, ਗੌਰਮੈਂਟ ਸਕੂਲਾਂ ਦਾ, ਉਹ ਬੈਟਰ ਟੂ ਬੈਟਰ ਹੋਵੇ, ਉਹਨਾਂ ਨੂੰ ਮੁੱਢਲੀਆਂ ਸਹੂਲਤਾਂ ਮਿਲਣ ਤਾਂ ਜੋ ਸਾਡੇ ਗਰੀਬ ਬੱਚੇ, ਜਿਹੜੇ ਕਾਬਲ ਬੱਚੇ ਨੇ, ਉਹ ਵੀ ਅੱਗੇ ਆ ਸਕਣ।
ਹਰਪਾਲ ਜੀ, ਇੱਥੇ ਗੱਲ ਆਉਂਦੀ ਹੈ, ਤੁਸੀਂ ਸਰਕਾਰੀ ਸਕੂਲ ਪੜ੍ਹੇ ਹੋ?
ਨਹੀਂ, ਮੇਰੇ ਫਾਦਰ ਸਾਹਿਬ ਆਰਮੀ ਸੀਗੇ, ਬਟ ਮੈਨੂੰ ਠੀਕ ਸਕੂਲ 'ਚ ਪੜ੍ਹਾਇਆ ਉਹਨਾਂ ਨੇ, ਕਿਉਂਕਿ ਮੈਂ ਪਲੇਠਾ ਪੁੱਤਰ ਸੀਗਾ ਉਹਨਾਂ ਦਾ, ਪਰ ਮੇਰੇ ਬਾਕੀ ਦੇ ਬ੍ਰਦਰ ਸਾਰੇ ਪ੍ਰਾਇਮਰੀ 'ਚ ਪੜ੍ਹੇ ਨੇ। ਤੇ ਮੈਂ ਉਹੀ ਕਹਿਣਾ ਚਾਹੁੰਦਾ ਕਿ ਕੱਲ੍ਹ ਮੈਂ ਇੱਕ ਗੱਲ ਕਰ ਰਿਹਾ ਸੀ ਵੀ ਅਸੀਂ ਜਿਹੜੇ ਬੱਚੇ ਹੁੰਦੇ ਆ ਨਾ, ਉਹ ਇੱਕ ਨਵੀਂ ਗੱਡੀ ਵਰਗੇ ਆ। ਉਹਨਾਂ ਨੂੰ ਜੇ ਹਾਈਵੇ ਮਿਲੇਗਾ ਤਾਂ ਉਹ ਸਪੀਡ 'ਚ ਭੱਜਣਗੇ, ਜੇ ਟੁੱਟੀਆਂ ਰੋਡਾਂ ਮਿਲਣਗੀਆਂ ਤੇ ਉਹਨਾਂ ਦੀ ਫਿਰ ਜਿਹੜੀ ਇਹ ਰਫ਼ਤਾਰ ਹੈ।
ਆਪਾਂ ਕਿਹੜੀ ਰੋਡ ਦੀ ਗੱਲ?
ਅਸੀਂ ਤੇ ਟੁੱਟੀਆਂ ਸੜਕਾਂ ਤੋਂ ਨਿਕਲ ਕੇ ਆਏ ਆ। ਉਹ ਮਤਲਬ ਕਹਿ ਲਓ ਵੀ ਜਿੰਨਾ ਸਟਰਗਲ ਸਾਨੂੰ ਕਰਨਾ ਪਿਆ, ਅਸੀਂ ਚਾਹੁੰਦੇ ਨੇ ਵੀ ਸਾਡੀ ਅਗਲੀ ਪੀੜ੍ਹੀ ਕਰੇ। ਬਸ ਉਹਦੇ ਲਈ ਅਸੀਂ ਇਹ ਫਿਲਮ ਬਣਾਈ ਹੈ ਕਿ ਵੀ ਅਸੀਂ ਕਈ ਫਿਲਮਾਂ ਦੇਖਦੇ ਹਾਂ। ਇੱਕ ਮੈਂ 12ਵੀਂ ਫਿਲਮ ਵੇਖੀ, ਉਹ ਕਿਸੇ IPS officer ਦੀ ਸਟੋਰੀ ਹੈ, ਸ਼ਾਇਦ ਤੁਸੀਂ ਦੇਖੀ ਨਹੀਂ ਦੇਖੀ, ਜੇ ਨਹੀਂ ਦੇਖੀ ਤਾਂ ਜ਼ਰੂਰ ਦੇਖਿਓ। ਉਹਨੇ ਇੰਨਾ ਮੋਟੀਵੇਟ ਮੈਨੂੰ ਕੀਤਾ ਕਿ ਯਾਰ ਵੀ ਇੱਕ ਆਮ ਗਰੀਬ ਘਰ ਦਾ ਬੱਚਾ ਜਿਹਦੇ ਕੋਲ ਕਿਤਾਬਾਂ ਜੋਗੇ ਵੀ ਪੈਸੇ ਹੈ ਨਹੀਂ, ਉਹ ਕਿਵੇਂ ਪੜ੍ਹ ਕੇ, ਬਟ ਜੋ ਉਹ ਪੂਰੀ ਫਿਲਮ ਦੇ ਵਿੱਚ ਜਰਨੀ ਦਿਖਾਈ ਗਈ, ਉਹ ਬਹੁਤ ਨਿਰਾਸ਼ਾਜਨਕ ਸੀਗੀ ਬਈ ਉਹ ਇੰਨੀ ਸਟਰਗਲ ਕਰਨਾ, ਉਹਨੂੰ ਭੁੱਖਾਂ ਕੱਟਣੀਆਂ ਪੈਂਦੀਆਂ, ਕਿਤੇ ਕੰਮ ਕਰਨਾ ਪੈਂਦਾ, ਕਿਸੇ ਦੀ ਦਿਹਾੜੀ ਕਰਨੀ ਪੈਂਦੀ ਹੈ। ਉਹ ਚੀਜ਼ਾਂ ਨਾ ਹੋਣ, ਮਤਲਬ ਇੱਕ ਜਿਹੜਾ ਪੜ੍ਹਨ ਵਾਲਾ ਬੱਚਾ ਹੈ, ਉਹਦਾ 100 ਜਗ੍ਹਾ 'ਤੇ ਧਿਆਨ ਹੋਏਗਾ ਤੇ ਉਹ ਬੈਟਰ ਪਰਫੋਰਮ ਨਹੀਂ ਕਰ ਪਾਏਗਾ। ਉਹਦੇ ਲਈ ਫਿਰ ਜਿਹੜੇ ਪਿੰਡ ਵਾਲੇ ਸਕੂਲ ਨੇ, ਸਾਡੇ ਪ੍ਰਾਇਮਰੀ ਸਕੂਲ ਨੇ, ਉਹਨਾਂ ਦਾ ਜਿਹੜਾ ਦੁਰਦਸ਼ਾ ਆ, ਉਹ ਉਹਨਾਂ ਦੀ ਦਸ਼ਾ ਜਿਹੜੀ ਸਹੀ ਹੋਣੀ ਚਾਹੀਦੀ ਹੈ, ਉਹਨਾਂ ਦੇ ਜਿਹੜੇ ਮੁੱਢਲੀਆਂ ਜਿਹੜੀਆਂ ਚੀਜ਼ਾਂ ਨੇ ਉੱਥੇ ਮੁਹੱਈਆ ਹੋਣੀਆਂ ਚਾਹੀਦੀਆਂ ਨੇ। ਸੋ ਇਹ ਸਰਕਾਰ ਕੰਮ ਕਰ ਰਹੀ ਹੈ ਉੱਧਰਲੇ ਪਾਸੇ ਨੂੰ, ਇਹਨਾਂ ਨੇ ਪਹਿਲ ਕੀਤੀ ਹੈ।
ਸਰਕਾਰ ਦੀ ਤੁਸੀਂ ਗੱਲ ਕੀਤੀ ਆ, ਭਗਵੰਤ ਮਾਨ ਜੀ ਵੀ ਲਗਾਤਾਰ ਉਹਨਾਂ ਨੇ ਬੜੇ ਐਪੀਸੋਡ ਕੀਤੇ ਔਰ ਲੋਕ ਪਸੰਦ ਵੀ ਕਰਦੇ ਆ। ਉਹ ਸਟੂਡੈਂਟ ਬਣੇ ਆ ਔਰ ਉਹਨਾਂ ਨੇ ਬਹੁਤ ਸਾਰੇ ਟੀਚਰਾਂ ਦੇ ਨਾਲ ਅਲੱਗ-ਅਲੱਗ ਰੋਲ ਅਦਾ ਕੀਤੇ ਆ। ਉਸ ਚੀਜ਼ ਨੂੰ ਕਿਸ ਤਰ੍ਹਾਂ ਦੇਖਦੇ ਹੋ ਕਿ ਉਹ ਚੀਜ਼ਾਂ ਵੀ ਵਿੱਚ ਐਡ ਕੀਤੀ ਗਈਆਂ ਫਿਲਮਾਂ 'ਚ?
ਮੈਂ ਮਾਨ ਸਾਹਿਬ ਦਾ ਨਾ ਸ਼ੁਰੂ ਤੋਂ ਹੀ ਫੈਨ ਰਿਹਾ। ਬਾਅਦ ਦੇ ਵਿੱਚ ਚਲੋ ਅਸੀਂ ਇੱਕ ਫੀਲਡ 'ਚ ਆਏ, ਮਿਲਦੇ ਗਿਲਦੇ ਰਹੇ, ਹੈ ਨਾ, ਤੇ ਉਹਨਾਂ ਦਾ ਇੱਕ ਬਹੁਤ ਵਧੀਆ ਮੈਨੂੰ ਪਾਰਟ ਲੱਗਦਾ ਕਿ ਜੇ ਉਹਨਾਂ ਨੇ ਕਾਮੇਡੀ ਕੀਤੀ ਹੈ, ਐਜ਼ ਐਨ ਕਾਮੇਡੀਅਨ ਉਹ ਸੀਗੇ ਸਾਡੇ ਸਾਰਿਆਂ ਦੇ ਵਿੱਚ ਪ੍ਰਚਲਿਤ। ਉਹਨਾਂ ਨੇ ਕਾਮਿਕ ਵੇ ਦੇ ਵਿੱਚ ਵੀ ਸਰਕਾਰਾਂ ਤੇ ਬਹੁਤ ਸਟਾਇਰ ਕੱਸੇ ਨੇ। ਸਾਰੇ ਉਹਨਾਂ ਦੀਆਂ ਜਿੰਨੀਆਂ ਵੀ ਐਲਬਮਸ, ਜਿੰਨੀਆਂ ਵੀਡੀਓ ਆਏ ਨੇ, ਉਹਨਾਂ ਨੇ ਜਿਹੜੇ ਸੋਸ਼ਲ ਮੁੱਦੇ ਸੀਗੇ ਉਹਨਾਂ ਨੂੰ ਆਪਣੀ ਕਾਮੇਡੀ ਦੇ ਥਰੂ ਲੋਕਾਂ ਤੱਕ ਲੈ ਕੇ ਗਏ। ਸੋ ਉਹ ਇੱਕ ਬੈਸਟ ਚੀਜ਼ ਸੀ ਔਰ ਉਹਨਾਂ ਨੇ ਇੱਕ ਪਹਿਲ ਜਿਹੜੀ ਕੀਤੀ ਹੈ ਵੀ ਪ੍ਰਾਇਮਰੀ ਸਕੂਲਾਂ ਦੀ ਜਿਹੜੀ ਪਿਛਲੇ ਕੁਝ ਸਮੇਂ ਤੋਂ ਬਹੁਤ ਉਹਨਾਂ ਨੇ ਇਸ ਚੀਜ਼ ਤੇ ਕੰਮ ਕੀਤਾ ਔਰ ਅਸੀਂ ਉਮੀਦ ਵੀ ਰੱਖਦੇ ਹਾਂ ਕਿ ਜਦੋਂ ਵੀ ਇਲੈਕਸ਼ਨ ਤੋਂ ਫ੍ਰੀ ਹੋਣ ਉਹ ਤੇ ਸਾਡੀ ਫਿਲਮ ਲਈ ਜ਼ਰੂਰ ਕੋਈ ਨਾ ਕੋਈ ਇੱਦਾਂ ਦਾ ਅਨਾਉਂਸਮੈਂਟ ਦੇਣ, ਤਾਂ ਜੋ ਬਾਕੀ ਦੇ ਜਿਹੜੇ ਮੇਕਰਸ ਹੈ ਉਹਨਾਂ ਨੂੰ ਲੱਗੇ ਕਿ ਯਾਰ ਸਾਡੀ ਜਿਹੜੀ ਸਰਕਾਰ ਹੈ ਉਹ ਵੀ ਇੱਦਾਂ ਦੀਆਂ ਫਿਲਮਾਂ ਨੂੰ ਸਪੋਰਟ ਕਰਦੀ ਹੈ, ਤਾਂ ਜੋ ਵੱਡੇ ਮੇਕਰਸ, ਅਸੀਂ ਛੋਟੇ ਮੇਕਰਸ ਹਾਂ, ਪਰ ਵੱਡੇ ਮੇਕਰਸ ਵੀ ਇਸ ਪਾਸੇ ਨੂੰ ਵਧਣ, ਤਾਂ ਜੋ ਵੱਡੇ ਪਰਦੇ ਤੇ ਇਹੋ ਜਿਹੇ ਮਸਲੇ, ਇਹੋ ਜਿਹੇ ਜਿਹੜੀਆਂ ਪੰਜਾਬ ਦੀਆਂ ਮੁਸ਼ਕਲਾਂ ਨੇ ਜਾਂ ਜਿਹੜੀਆਂ ਚੈਲੰਜਸ ਹੈ ਉਹ ਵੱਡੇ ਪਰਦੇ ਤੇ ਸ਼ੂਟ ਕਰਕੇ ਲੋਕਾਂ ਨੂੰ ਦਿਖਾਉਣ ਤਾਂ ਜੋ ਅਵੇਅਰ ਹੋਣ ਲੋਕ।
ਲਾਸਟ ਸਵਾਲ ਹੈ ਜੀ ਲਾਸਟ ਇਹਦੇ ਵਿੱਚ, ਲੁਧਿਆਣੇ ਪਹੁੰਚੇ ਹੋ, ਕੀ ਮੈਸੇਜ ਦੇਣਾ ਚਾਹੁੰਦੇ ਹੋ, ਕੀ ਕਹਿਣਾ ਚਾਹੁੰਦੇ ਹੋ, ਕਿੰਨੀ ਤਰੀਕ ਨੂੰ ਰਿਲੀਜ਼ ਹੋ ਰਹੀ ਹੈ, ਇੱਕ ਵਾਰ ਰਿਪੀਟ ਕਰ ਦਿਓ।
3 ਮਈ ਨੂੰ ਫਿਲਮ ਰਿਲੀਜ਼ ਹੋ ਰਹੀ ਹੈ ਜੀ ਪਿੰਡ ਆਲਾ ਸਕੂਲ, ਤੇ ਤੁਸੀਂ ਨੇੜਲੇ ਸਿਨੇਮੇ 'ਚ ਜਾ ਕੇ ਦੇਖੋ, ਕਿਉਂਕਿ ਇਹ ਸਾਡੀ ਨਹੀਂ, ਇਹ ਤੁਹਾਡੀ ਫਿਲਮ ਹੈ। ਅਸੀਂ ਬਹੁਤ ਸੋਹਣੇ ਮੁੱਦੇ ਤੇ ਫਿਲਮ ਬਣਾਈ ਹੈ ਔਰ ਚੰਗੇ ਮੁੱਦਿਆਂ ਨੂੰ, ਜਿਵੇਂ ਅਸੀਂ ਗੱਲ ਕਰਦੇ ਹੀ ਆ ਰਹੇ ਹਾਂ ਵੀ ਚੰਗੇ ਮੁੱਦਿਆਂ ਨੂੰ ਤੁਸੀਂ ਐਪਰੀਸ਼ੀਏਟ ਕਰੋਗੇ ਤੇ ਸਾਡੀ ਹਿੰਮਤ ਹੋਰ ਵਧੇਗੀ, ਅਸੀਂ ਹੋਰ ਬਹੁਤ ਸਾਰੇ ਮੁੱਦਿਆਂ ਤੇ ਗੱਲ ਕਰਾਂਗੇ। ਸੋ 3 ਮਈ ਨੂੰ ਤੁਸੀਂ ਪਿੰਡ ਆਲਾ ਸਕੂਲ ਜ਼ਰੂਰ ਦੇਖੋ।
ਪਿੰਡ ਵਾਲੇ ਸਕੂਲ ਦੇ ਲਗਾਤਾਰ ਸਟਾਰ ਕਾਸਟ ਨਾਲ ਗੱਲਬਾਤ ਕਰ ਰਹੇ। ਮੈਮ, ਕਿਸ ਤਰ੍ਹਾਂ ਦੇਖਦੇ ਹੋ, ਕਿੰਨਵੀਂ ਫਿਲਮ ਆ ਤੁਹਾਡੀ, ਕੀ ਤੁਸੀਂ ਇਹਦੇ ਵਿੱਚ ਰੋਲ ਅਦਾ ਕੀਤਾ ਔਰ ਦੇਖਣ 'ਚ ਕੀ ਮਤਲਬ ਲੱਗਿਆ ਤੁਹਾਨੂੰ ਮਾਹੌਲ, ਪਿੰਡ ਦੇ ਸਕੂਲ ਨੂੰ ਔਰ ਸ਼ਹਿਰ ਦੇ ਸਕੂਲ ਨੂੰ ਕੰਪੈਰੀਜ਼ਨ ਕੀ ਲੱਗਿਆ?
ਮੇਰੀ ਤੀਜੀ ਫਿਲਮ ਹੈ ਤੇ ਮੈਂ ਇਸ ਫਿਲਮ ਵਿੱਚ ਜ਼ਿਲ੍ਹਾ ਸਿੱਖਿਆ ਅਫਸਰ ਦਾ ਰੋਲ ਅਦਾ ਕਰ ਰਹੀ ਹਾਂ ਤੇ ਮੈਂ ਪ੍ਰਾਈਵੇਟ ਸਕੂਲ 'ਚ ਪੜ੍ਹੀ ਹੋਈ ਹਾਂ। ਇਸ ਫਿਲਮ ਤੋਂ ਪਹਿਲਾਂ ਮੈਨੂੰ ਨਹੀਂ ਸੀ ਪਤਾ ਕਿ ਇਸ ਟੌਪਿਕ ਬਾਰੇ ਇੰਨੇ ਜ਼ਿਆਦਾ ਨਹੀਂ ਆਈਡੀਆ ਸੀਗਾ ਤੇ ਜਦ ਮੈਨੂੰ ਤਾਜ ਸਰ ਨੇ ਕਹਾਣੀ ਸੁਣਾਈ, ਮੈਨੂੰ ਪਤਾ ਲੱਗਿਆ ਕਿ ਇੱਦਾਂ ਵੀ ਚੀਜ਼ਾਂ ਹੋ ਰਹੀਆਂ ਕਿ ਜੇ 20 ਬੱਚਿਆਂ ਤੋਂ ਘੱਟ ਬੱਚੇ ਇੱਕ ਪ੍ਰਾਇਮਰੀ ਸਕੂਲ 'ਚ ਹੈ ਤੇ ਸਕੂਲ ਨੂੰ ਬੰਦ ਕੀਤਾ ਜਾਂਦਾ, ਤੇ ਆਹ ਦਸ਼ਾ ਵੀ ਹੈ ਸਾਡੇ ਪ੍ਰਾਇਮਰੀ ਸਕੂਲਾਂ ਦੀ। ਤੇ ਉਸ ਤੋਂ ਬਾਅਦ ਜਦ ਮੈਂ ਹੋਰ ਜਾਣਿਆ ਸਟੋਰੀ ਬਾਰੇ ਤੇ ਮੈਨੂੰ ਪਤਾ ਲੱਗਿਆ ਕਿ ਸੱਚੀ ਹੈ ਕਿ ਇੰਨਾ ਕੁ ਕੰਟਰਾਸਟ ਹੈਗਾ ਪ੍ਰਾਈਵੇਟ ਸਕੂਲਾਂ ਤੇ ਪ੍ਰਾਇਮਰੀ ਸਕੂਲਾਂ ਵਿੱਚ, ਸਰਕਾਰੀ ਸਕੂਲਾਂ ਵਿੱਚ, ਕਿ ਸ਼ਾਇਦ ਉਹਨਾਂ ਨੂੰ ਉਹ ਸੁਵਿਧਾਵਾਂ ਨਹੀਂ ਮਿਲ ਰਹੀਆਂ ਬੱਚਿਆਂ ਨੂੰ ਜੋ ਮਿਲਣੀਆਂ ਚਾਹੀਦੀਆਂ ਨੇ, ਕਿਉਂਕਿ ਮੈਨੂੰ ਲੱਗਦਾ ਜਿਹੜੇ ਬੱਚੇ ਹੁੰਦੇ ਨੇ ਉਹ ਦੇਸ਼ ਦਾ ਭਵਿੱਖ ਨੇ ਤੇ ਭਾਵੇਂ ਉਹ ਐਜੂਕੇਸ਼ਨ ਵੱਡੇ ਘਰ ਤੋਂ ਨੇ, ਭਾਵੇਂ ਇੱਦਾਂ ਦੇ ਘਰ ਤੋਂ ਨੇ ਜੋ ਇੰਨੀ ਐਜੂਕੇਸ਼ਨ ਅਫੋਰਡ ਨਹੀਂ ਕਰ ਪਾ ਰਹੇ, ਪਰ ਐਜੂਕੇਸ਼ਨ ਦਾ ਹੱਕ ਸਭ ਨੂੰ ਹੈ। ਤੇ ਸਾਡੇ ਪ੍ਰਾਇਮਰੀ ਸਕੂਲ ਇੰਨੇ ਕੁ ਵਧੀਆ ਸੁਵਿਧਾ ਵਾਲੇ ਹੋਣੇ ਚਾਹੀਦੇ ਨੇ ਕਿ ਬੱਚੇ ਨਾ ਕਿਸੇ ਵੀ ਐਜੂਕੇਸ਼ਨ ਰਾਹੀਂ ਵਾਂਝੇ ਨਾ ਰਹਿ ਜਾਣ। ਤੇ ਆਹੀ ਇੱਕ ਸਾਡਾ ਮੋਟਿਵ ਵੀ ਹੈ ਇਸ ਫਿਲਮ ਨੂੰ ਬਣਾਉਣ ਦਾ ਕਿ ਅਸੀਂ ਹੋਰ ਵਧਾਵਾ ਦਈਏ ਪ੍ਰਾਇਮਰੀ ਸਕੂਲਾਂ ਨੂੰ, ਜੇ ਉਹ ਵੀ ਬੰਦ ਹੋ ਰਹੇ ਨੇ, ਜੇ ਸਰਕਾਰ ਆਲਰੇਡੀ ਬਹੁਤ ਸਾਰੀ ਚੀਜ਼ਾਂ ਕਰ ਰਹੀ ਹੈ ਤੇ ਹੋਰ ਐਜੂਕੇਸ਼ਨ ਪ੍ਰਤੀ ਹੋਰ ਚੀਜ਼ਾਂ ਕੀਤੀਆਂ ਜਾਣ, ਬੱਚਿਆਂ ਨੂੰ ਐਜੂਕੇਸ਼ਨ ਲਈ ਪ੍ਰਮੋਟ ਕੀਤਾ ਜਾਵੇ। ਐਂਡ ਸਾਡੇ ਦੇਸ਼ ਜੇ ਅੱਗੇ ਵਧਣਾ ਚਾਹੁੰਦਾ ਤਾਂ I think education is the only way ਜੇ ਅਸੀਂ ਅੱਗੇ ਵਧ ਸਕਦੇ ਹਾਂ। ਤੇ ਜੇ ਮੈਂ ਆਪਣੇ ਰੋਲ ਬਾਰੇ ਗੱਲ ਕਰਾਂ ਤੇ ਜਿੱਦਾਂ ਅਧਿਆਪਕ ਆਉਂਦੇ ਨੇ ਮੇਰੇ ਕੋਲ ਸਰਕਾਰ ਕੋਲ ਮਦਦ ਲੈਣ ਲਈ ਕਿ ਇੱਦਾਂ ਇੱਦਾਂ ਚੀਜ਼ਾਂ ਹੋ ਰਹੀਆਂ ਨੇ ਸਕੂਲ ਵਿੱਚ।
ਅਕਸਰ ਦੋ ਹੀ ਰੋਲੇ ਪੈਂਦੇ ਆ, ਇੱਕ ਮਿਡ ਡੇ ਮੀਲ, ਇੱਕ ਸਰਕਾਰੀ ਤਨਖਾਹਾਂ। ਕੀ ਇਹਦੇ ਵਿੱਚ ਇਸ ਚੀਜ਼ ਦਾ ਜ਼ਿਕਰ ਹੈ?
ਜੀ, ਮਿਡ ਡੇ ਮੀਲ ਦਾ ਅਸੀਂ ਜ਼ਿਕਰ ਕੀਤਾ। ਕਈ ਵਾਰੀ ਕੀ ਹੁੰਦਾ ਕਿ ਬੱਚਿਆਂ ਤੱਕ, ਜਿੱਦਾਂ ਮੈਂ ਕਿਹਾ, ਸੁਵਿਧਾਵਾਂ ਨਹੀਂ ਪਹੁੰਚ ਰਹੀਆਂ। ਸਰਕਾਰ ਦੇ ਰਹੀ ਹੈ ਮਿਡ ਡੇ ਮੀਲ, ਬਟ ਸ਼ਾਇਦ ਉਹ ਬੱਚਿਆਂ ਤੱਕ ਪਹੁੰਚ ਹੀ ਨਹੀਂ ਪਾ ਰਹੀ। ਤੇ ਉਹ ਵੀ ਅਸੀਂ ਟੌਪਿਕ ਟੱਚ ਕੀਤਾ ਕਿ ਕਿੱਦਾਂ ਉਹ ਬੱਚਿਆਂ ਤੱਕ ਪਹੁੰਚਣੀ ਚਾਹੀਦੀ ਹੈ, ਕਿੱਦਾਂ ਮੈਂ ਮਦਦ ਕਰਦੀ ਹਾਂ ਕਿ ਜਿਹੜੇ ਅਧਿਆਪਕ ਨੇ ਜੋ ਇੰਨੀ ਕੋਸ਼ਿਸ਼ਾਂ ਕਰ ਰਹੇ ਨੇ ਕਿ ਬੱਚਿਆਂ ਨੂੰ, ਇੰਨੀ ਕੋਸ਼ਿਸ਼ ਕਰ ਰਹੇ ਕਿ ਬੱਚੇ ਅੱਗੇ ਵਧਣ ਆਪਣੀ ਜ਼ਿੰਦਗੀ 'ਚ, ਐਜੂਕੇਸ਼ਨ ਉਹਨਾਂ ਨੂੰ ਮਿਲੇ ਚੰਗੀ ਤਰ੍ਹਾਂ ਨਾਲ, ਉਹਦੇ ਵਿੱਚ ਮੈਂ ਕਿੰਨਾ ਕੁ ਉਹਨਾਂ ਦੀ ਹੈਲਪ ਕਰ ਰਹੀ ਹਾਂ।
ਬਿਲਕੁਲ। ਫਿਲਮ ਲਈ ਉਮੀਦ ਕੀ ਆ? ਤੀਸਰੀ ਫਿਲਮ ਕਹਿ ਰਹੇ ਹੋ ਤੁਸੀਂ, ਉਮੀਦ ਕੀ ਆ? ਲੁਧਿਆਣੇ ਪ੍ਰਮੋਸ਼ਨ ਲਈ ਪਹੁੰਚੇ ਹੋ, ਲਗਾਤਾਰ ਤੁਸੀਂ ਜਾ ਰਹੇ ਹੋ, ਚੰਡੀਗੜ੍ਹ ਜਾ ਰਹੇ ਹੋ, ਮੋਹਾਲੀ ਜਾ ਰਹੇ ਹੋ, ਪਟਿਆਲੇ ਜਾ ਰਹੇ ਹੋ, ਜਲੰਧਰ ਜਾ ਰਹੇ ਹੋ, ਕੀ ਉਮੀਦ ਕੀ ਹੈ ਫਿਲਮ ਤੋਂ?
ਮੈਂ ਜੋ ਅੱਜ ਕੱਲ੍ਹ ਅਸੀਂ ਦੇਖ ਰਹੇ ਹਾਂ ਨਾ, ਆਡੀਅੰਸ ਫਿਲਮਾਂ 'ਚ ਕੰਟੈਂਟ ਦੇਖਣਾ ਚਾਹੁੰਦੀ ਹੈ। ਅਸੀਂ ਦੇਖ ਰਹੇ ਹਾਂ ਕਿ ਬਹੁਤ ਸਾਰੀ ਫਿਲਮਾਂ ਬਣ ਰਹੀਆਂ ਨੇ, ਬਟ ਸ਼ਾਇਦ ਆਡੀਅੰਸ ਥੀਏਟਰਸ 'ਚ ਪਹੁੰਚ ਨਹੀਂ ਰਹੀ ਫਿਲਮ ਦੇਖਣ, ਕਿਉਂਕਿ ਆਡੀਅੰਸ OTT ਨਾਲ ਵੀ ਇੰਨੀ ਕਨੈਕਟਡ ਹੈ ਕਿ ਉਹਨਾਂ ਨੂੰ ਇੰਨਾ ਕੁ ਕੰਟੈਂਟ ਦੇਖਣ ਨੂੰ ਮਿਲ ਰਿਹਾ। ਤੇ ਅਸੀਂ ਚਾਹੁੰਦੇ ਕਿ ਸਾਡੇ ਸਿਨੇਮਾ ਵਿੱਚ ਵੀ ਇੱਦਾਂ ਦਾ ਕੰਟੈਂਟ ਆਵੇ ਕਿ ਆਡੀਅੰਸ ਖਿੱਚੀ ਚਲੀ ਆਵੇ ਸਿਨੇਮਾ 'ਚ ਫਿਲਮਾਂ ਦੇਖਣ ਲਈ। ਤੇ ਮੈਨੂੰ ਲੱਗਦਾ ਕਿ ਆਹ ਇੱਕ ਉੱਦਾਂ ਦਾ ਟੌਪਿਕ ਹੈ ਕਿ ਸਾਡੀ ਆਡੀਅੰਸ ਨੂੰ ਦੇਖਣਾ ਚਾਹੀਦਾ, ਸਾਡੇ ਬੱਚਿਆਂ ਨੂੰ ਵੀ ਦੇਖਣਾ ਚਾਹੀਦਾ, ਜਿਹੜੇ ਪੰਜਾਬ ਦੇ ਬੱਚੇ ਨੇ ਭਾਵੇਂ ਪੰਜਾਬ ਦੇ ਬਾਹਰ ਦੇ ਬੱਚੇ ਨੇ, ਕਿਉਂਕਿ ਜੇ ਇੱਦਾਂ ਦੀ ਫਿਲਮਾਂ ਹੋਰ ਬਣਨਗੀਆਂ ਤਾਂ ਫਿਲਮ ਮੇਕਰਸ ਨੂੰ ਇੱਕ ਹੌਸਲਾ ਮਿਲੇਗਾ ਕਿ ਇੱਦਾਂ ਦੀ ਫਿਲਮਾਂ ਹੋਰ ਬਣਾਉਣੀਆਂ ਚਾਹੀਦੀਆਂ ਨੇ। ਜੇ ਆਡੀਅੰਸ ਦੇਖੇਗੀ, ਐਜ਼ ਐਨ ਆਰਟਿਸਟ ਸਾਨੂੰ ਇੱਕ ਮੋਟੀਵੇਸ਼ਨ ਮਿਲੇਗੀ ਕਿ ਇੱਦਾਂ ਦੀ ਫਿਲਮਾਂ 'ਚ ਕੰਮ ਕਰਨਾ ਚਾਹੀਦਾ। ਤੇ ਆਡੀਅੰਸ ਨੂੰ ਜ਼ਰੂਰ ਜਾ ਕੇ ਦੇਖਣੀ ਚਾਹੀਦੀ ਹੈ 3 ਮਈ ਨੂੰ ਪਿੰਡ ਆਲਾ ਸਕੂਲ। 3 ਮਈ ਨੂੰ ਪਿੰਡ ਆਲਾ ਸਕੂਲ।
ਠੀਕ ਹੈ, 3 ਮਈ ਨੂੰ ਪਿੰਡ ਆਲਾ ਸਕੂਲ। ਕਹਿੰਦੇ ਆ ਫਿਲਮ ਦੇ ਵਿੱਚ ਜੇ ਕਾਮੇਡੀ ਨਾ ਹੋਵੇ ਨਾ ਤਾਂ ਫਿਲਮ ਦੇਖਣ ਦਾ ਮਜ਼ਾ ਨਹੀਂ ਆਉਂਦਾ। ਰਵਿੰਦਰ ਮੰਡ, ਨਾਮ ਜਾਣਾ ਪਛਾਣਾ, ਚਿਹਰਾ ਵੀ ਜਾਣਾ ਪਛਾਣਾ। ਕਿਵੇਂ ਦੇਖਦੇ ਹੋ ਮੰਡ ਸਾਹਿਬ, ਕੀ ਹੈ ਖਾਸ ਫਿਲਮ ਦੇ ਵਿੱਚ? ਕਿਉਂਕਿ ਜਿਵੇਂ ਪ੍ਰੀਤ ਹੋਰਾਂ ਨਾਲ ਗੱਲ ਕੀਤੀ, ਉਹਨਾਂ ਨੇ ਦੱਸਿਆ ਕਿ ਫਿਲਮ ਦੇ ਵਿੱਚ ਇੱਕ ਐਦਾਂ ਦਾ ਮਾਸਟਰ ਵੀ ਹੈ ਜਿਹੜਾ ਲੱਸੀ ਮੰਗਾਉਂਦਾ, ਗੰਨੇ ਮੰਗਾਉਂਦਾ, ਸਾਗ ਮੰਗਾਉਂਦਾ, ਮੱਕੀ ਦੀਆਂ ਰੋਟੀਆਂ ਮੰਗਾਉਂਦਾ। ਕੀ ਮਤਲਬ ਇਹਦੇ ਵਿੱਚ ਫਿਲਮ ਦੇ ਵਿੱਚ?
ਇਹਨਾਂ ਚੱਕਰ ਇੱਦਾਂ ਵੀ ਕਈ ਜਿਹੜੇ ਟੀਚਰ ਹੁੰਦੇ ਆ, ਬੱਚਿਆਂ ਦਾ ਪਿਆਰ ਹੁੰਦਾ ਉਹਨਾਂ ਦੇ ਨਾਲ, ਉਹ ਚਾਹੁੰਦੇ ਹੁੰਦੇ ਆ ਵੀ ਹਰੇਕ ਚੀਜ਼ ਜਿਹੜੀ ਸਾਨੂੰ ਵਧੀਆ ਲੱਗਦੀ ਹੈ ਉਹ ਅਸੀਂ ਟੀਚਰ ਨਾਲ ਪਿਆਰ ਵਧਾਈਏ, ਉਹਨਾਂ ਨੂੰ ਵੀ ਉਹ ਜ਼ਰੂਰ ਦੇ ਕੇ ਆਈਏ, ਹੈ ਨਾ। ਉਹ ਇੱਕ ਆਪਸੀ ਮੇਲ ਮਿਲਾਪ ਕਹਿ ਸਕਦੇ ਹਾਂ, ਹਮਦਰਦੀ, ਬੱਚਿਆਂ ਦੀ ਪਿਆਰ ਕਹਿ ਸਕਦੇ ਹਾਂ ਨਾ। ਉਹ ਸੋ ਉਹ ਲਿਆਉਂਦੇ ਆ ਕਿਸੇ ਕਿਸੇ ਟੀਚਰ ਵਾਸਤੇ, ਉਹਨਾਂ ਦੀ ਕਰਦੇ ਆ ਸੇਵਾ, ਉਹ ਕਰੈਕਟਰ ਮੈਂ ਕਰਨ ਦੀ ਕੋਸ਼ਿਸ਼।
ਕਰੈਕਟਰ ਤੁਸੀਂ ਵਧੀਆ ਕੀਤਾ, ਲੇਕਿਨ ਮੈਂ ਇੱਕ ਚੀਜ਼ ਦੇਖੀ ਆ, ਸਟਾਰਟਿੰਗ ਜਿਹੜੀ ਤੁਹਾਡੀ ਹੋਈ ਆ, ਬੱਬੂ ਮਾਨ ਦੀ ਫਿਲਮ ਹਸ਼ਰ ਆਈ ਸੀ, ਉੱਥੋਂ ਦੀ ਸ਼ੁਰੂ ਹੋਈ ਹੈ। ਤੁਸੀਂ ਉਹਦੇ ਵਿੱਚ ਇੱਕ ਗੀਤ ਗਾਇਆ ਸੀਗਾ, ਉਹ ਬੜਾ ਲੋਕਾਂ ਨੇ ਪਸੰਦ ਕੀਤਾ। ਉੱਥੋਂ ਤੁਹਾਡਾ ਫੇਸ ਜਿਹੜਾ ਉਹ ਇੱਕ ਸਿਲਵਰ ਸਕਰੀਨ ਤੇ ਆਣਾ ਸ਼ੁਰੂ ਹੋਇਆ। ਉਹ ਜਿਹੜੇ ਚਾਰ ਬੋਲ ਨੇ ਕਾਮੇਡੀ ਦੇ ਨੇ, ਉਹ ਮਾੜਾ ਬੋਲ ਕੇ ਦੱਸੋ ਜੀ।
ਜ਼ਰੂਰ। ਪਹਿਲੀ ਫਿਲਮ ਸੀ ਮੇਰੀ ਹਸ਼ਰ, ਪੜ੍ਹਦੇ ਟਾਈਮ ਸੀ, ਉਦੋਂ ਮੈਂ ਪਤਲਾ ਜਿਹਾ ਹੁੰਦਾ ਸੀ, ਉਹਦੇ 'ਚ ਕਟਿੰਗ ਕੀਤੀ ਹੋਈ ਹੈ, ਰੁਮਾਲ ਜਿਹਾ ਬੰਨ੍ਹਿਆ ਹੋਇਆ, ਤੇ ਗਾਣੇ ਮੇਰੇ ਤਿੰਨ ਚਾਰ ਪੈਰੋਡੀਆਂ ਸੀਗੀਆਂ ਉਹਦੇ 'ਚ, ਜਿਹੜੀ ਉਹ ਰੱਖੀ ਸੀ ਇੱਕ, ਉਹ ਵਧੀਆ ਚਰਚਾ 'ਚ ਰਹੀ ਤੇ ਸੁਣਦੇ ਆ ਹੁਣ ਵੀ ਸਾਰੇ। ਉਹ ਸੀ, ਹੋ ਮੁਰਗੀਆਂ ਵੇਚੀਆਂ ਮੈਂ 15 ਸਵੇਰੇ, ਆਂਡਿਆਂ ਦੇ ਪੈਸੇ ਮੇਰੀ ਜੇਬ 'ਚ ਬਥੇਰੇ। ਮੁਰਗੀਆਂ ਵੇਚੀਆਂ ਮੈਂ 15 ਸਵੇਰੇ, ਆਂਡਿਆਂ ਦੇ ਪੈਸੇ ਮੇਰੀ ਜੇਬ 'ਚ ਬਥੇਰੇ। ਖਾਵਾਂ ਰੱਖ ਕੇ ਬਰੈਡਾਂ ਉੱਤੇ ਸਾਗ ਸਾਲੀਏ, ਹੋ ਜਿੰਨਾ ਚਿਰ ਨੱਚੇਂਗੀ ਮੈਂ ਫਾੜੀ ਜਾਊਂਗਾ ਨੋਟ, ਤੇਰੇ ਜੀਜੇ ਦਾ ਤਾਂ ਹਿੱਲ ਗਿਆ ਦਿਮਾਗ ਸਾਲੀਏ।
ਬਹੁਤ ਵਧੀਆ।
ਜਿੰਨਾ ਚਿਰ ਨੱਚੇਂਗੀ ਮੈਂ ਫਾੜੀ ਜਾਊਂਗਾ ਨੋਟ, ਤੇਰੇ ਜੀਜੇ ਦਾ ਤਾਂ ਹਿੱਲ ਗਿਆ ਦਿਮਾਗ ਸਾਲੀਏ। ਸੋ ਇਦਾਂ ਦੇ ਹਾਸੇ ਮਜ਼ਾਕ, ਨੋਕ ਝੋਕ ਚੱਲਦੀ ਰਹਿੰਦੀ ਹੈ।
ਇਸ ਫਿਲਮ ਦੀ ਗੱਲ ਕਰੀਏ ਹੁਣ, ਬੱਚਿਆਂ ਨੇ ਤੁਹਾਨੂੰ ਤੰਗ ਕੀਤਾ ਜਾਂ ਤੁਸੀਂ ਬੱਚਿਆਂ ਨੂੰ ਤੰਗ ਕੀਤਾ?
ਇਹ ਨਾ ਜਿਵੇਂ ਦੀਵਾਰਾਂ ਤੇ ਲਿਖਿਆ ਹੁੰਦਾ, ਵਿੱਦਿਆ ਵਿਚਾਰੀ ਤਾਂ ਪਰਉਪਕਾਰੀ, ਇਹ ਬਹੁਤ ਵੱਡਾ ਉਪਕਾਰ ਹੈ ਮੇਰੇ ਖਿਆਲ 'ਚ ਵੀ ਵਿੱਦਿਆ ਦਾਨ ਕਰਨਾ। ਇਹ ਹਰ ਬੱਚੇ ਤੱਕ ਪਹੁੰਚ ਇਹਦੀ ਹੋਣੀ ਚਾਹੀਦੀ ਹੈ ਵੀ ਹਰੇਕ ਬੱਚਾ, ਚਾਹੇ ਗਰੀਬ ਹੈ ਚਾਹੇ ਅਮੀਰ ਹੈ, ਹਰ ਬੱਚੇ ਨੂੰ ਮੇਰੇ ਖਿਆਲ 'ਚ ਵਿੱਦਿਆ ਮਿਲਣੀ ਚਾਹੀਦੀ ਹੈ। ਸੋ ਹੋਣੀ ਤਾਂ ਵੈਸੇ ਫ੍ਰੀ ਚਾਹੀਦੀ ਹੈ ਮੇਰੇ ਹਿਸਾਬ 'ਚ, ਪਰ ਸਕੂਲਾਂ ਦੇ ਵੀ ਚਲੋ ਆਪਦੇ ਖਰਚੇ ਹੁੰਦੇ ਆ, ਪਰ ਇੱਕ ਲਿਮਟ ਹੁੰਦੀ ਹੈ, ਇੱਕ ਥੋੜ੍ਹਾ ਜਿਹਾ ਵੀ ਦੇਖ ਕੇ, ਮਾਂ ਬਾਪ ਦੀ ਜੇਬ ਵੱਲ ਦੇਖ ਕੇ ਮੇਰੇ ਖਿਆਲ 'ਚ ਸਕੂਲਾਂ ਨੂੰ ਥੋੜ੍ਹਾ ਜਿਹਾ ਕਿ ਜ਼ਰੂਰ ਇਸ ਚੀਜ਼ ਦਾ ਧਿਆਨ ਰੱਖਣਾ ਚਾਹੀਦਾ। ਬਾਕੀ ਜਿਹੜੀ ਤੁਸੀਂ ਬੱਚਿਆਂ ਦੀ ਗੱਲ ਕਰੀ ਹੈ ਵੀ ਬੱਚਿਆਂ ਦੀ ਉਹ ਜਿਹੜੀ ਏਜ ਹੁੰਦੀ ਹੈ, ਬੱਚੇ ਤਾਂ ਸ਼ਰਾਰਤੀ ਹੁੰਦੇ ਹੀ ਹੈ, ਹਰ ਤਰ੍ਹਾਂ ਦੀਆਂ ਇੱਕ ਦੂਜੇ ਦੀਆਂ ਸ਼ਿਕਾਇਤਾਂ ਲਾਉਂਦੇ ਆ। ਕਰਿਆ ਕੰਮ ਆਪ ਹੁੰਦਾ, ਆ ਕੇ ਕਹਿੰਦੇ ਮਾਸਟਰ ਜੀ ਇਹ ਕਹਿੰਦਾ ਜੀ ਇੱਕ ਨੰਬਰ ਜਾਇਆ ਹੀ, ਆਪ ਨਹੀਂ ਕਹਿੰਦੇ ਵੀ ਮੈਂ ਜਾਣਾ, ਇਹ ਕਹਿੰਦਾ ਜੀ ਇੱਕ ਨੰਬਰ ਜਾਇਆ ਹੀ। ਹਾਂ, ਸੋ ਬੱਚਿਆਂ ਦੇ ਨਾਲ ਤਾਂ ਹਰ ਬੰਦੇ ਦਾ ਮੋਹ ਹੁੰਦਾ।
ਮਤਲਬ ਇਸ ਤਰ੍ਹਾਂ ਦੀਆਂ ਨੋਕ ਜੋਕ ਚੀਜ਼ਾਂ ਦਿਖਾਈਆਂ ਗਈਆਂ।
ਹਾਂਜੀ ਹਾਂਜੀ ਹਾਂਜੀ, ਬਿਲਕੁਲ। ਅਤੇ ਮੈਸੇਜ ਵੀ ਅੱਛੇ ਆ ਇਹਦੇ ਵਿੱਚ, ਹੈ ਨਾ, ਕਿਵੇਂ ਪਿੰਡ ਦੇ ਕੁਝ ਸਮਾਜ ਸੇਵੀ ਬੰਦੇ ਹੁੰਦੇ ਆ ਜਿਹੜੇ ਚਾਹੁੰਦੇ ਹੁੰਦੇ ਆ ਕਿ ਸਾਡਾ ਪਿੰਡ ਦਾ ਸਕੂਲ ਤਰੱਕੀ ਕਰੇ, ਉਹ ਵੀ ਜੁੜਦੇ ਆ। ਕਈ ਕਈ ਨਹੀਂ, ਧਰਨੇ ਵਾਲਾ ਮਾਹੌਲ ਨਹੀਂ ਬਣਿਆ ਕਿਉਂਕਿ ਸਰਕਾਰ ਠੀਕ ਹੈ, ਵਧੀਆ ਸਰਕਾਰ ਹੈ, ਹੁਣ ਧਰਨੇ ਦੀ ਲੋੜ ਨਹੀਂ ਪਈ, ਹੈ ਨਾ।
ਨਹੀਂ, ਤਨਖਾਹ ਲਈ ਧਰਨੇ ਲਾਏ ਆ? ਅੱਛਾ, ਸਰਕਾਰ ਵਧੀਆ। ਅੱਛਾ,
ਅਤੇ ਚੱਕਰ ਐਂ ਵੀ ਹਰ ਤਰ੍ਹਾਂ ਦੇ ਬੰਦੇ ਹੁੰਦੇ ਆ, ਸਮਾਜ ਸੇਵੀ ਹੁੰਦੇ ਆ ਜਿਹੜੇ ਸਕੂਲ ਨੂੰ, ਬੱਚਿਆਂ ਨੂੰ ਅੱਗੇ ਵਧਾਉਣਾ ਚਾਹੁੰਦੇ ਹੁੰਦੇ ਆ। ਕਈ ਇਹ ਹੁੰਦੇ ਆ, ਕਈ ਉੱਦਾਂ ਹੀ ਚਾਹੁੰਦੇ ਹੁੰਦੇ ਆ ਵੀ ਇਹ ਬੰਦਾ ਮੈਨੂੰ ਚੰਗਾ ਨਹੀਂ ਲੱਗਦਾ, ਹੈ ਨਾ। ਜਿਵੇਂ ਕਈ ਐਵੇਂ ਖੁੰਦਕ ਖਾਈ ਜਾਂਦੇ ਹੁੰਦੇ ਆ ਵੀ ਫਲਾਣਾ ਟੀਚਰ ਆਵੇ ਸਾਡੇ ਪਿੰਡ, ਆਪਦੇ ਬੰਦੇ ਜਾਣੀ ਸੈਟਿੰਗ ਕਰਨੀ ਹੁੰਦੀ ਹੈ। ਜਿਵੇਂ ਇੱਕ ਪਿੰਡ 'ਚ ਇੱਕ ਬੰਦਾ ਆਇਆ, ਉਹਨੇ ਆ ਕੇ ਕਿਸੇ ਨੂੰ ਸੱਥ 'ਚ ਤਾਸ਼ ਖੇਡਦਿਆਂ ਨੂੰ ਪੁੱਛਿਆ ਵੀ ਫਲਾਣਿਆਂ ਦੇ ਘਰ ਜਾਣਾ। ਉਹ ਬੰਦੇ ਨੇ ਪੱਤਾ ਸਿੱਟ ਕੇ ਘਰ ਵੀ ਦੱਸਤਾ ਅਤੇ ਨਾਲੇ ਉਹਦੇ ਮੂੰਹ 'ਤੇ ਥੱਪੜ ਮਾਰਿਆ। ਉਹ ਘਰੇ ਚਲੇ ਗਿਆ। ਕਹਿੰਦਾ ਯਾਰ ਤੁਹਾਡੀ ਤਾਂ ਪਿੰਡ 'ਚ ਇੱਜ਼ਤ ਹੀ ਹੈ ਨਹੀਂ, ਮੈਂ ਸੱਥ 'ਚ ਬੈਠੇ ਬੰਦੇ ਨੂੰ ਤੁਹਾਡਾ ਘਰ ਪੁੱਛਿਆ, ਕਹਿੰਦਾ ਉਹਨੇ ਮੇਰੇ ਥੱਪੜ ਮਾਰਿਆ। ਉਹ ਬੰਦੇ ਨਾਲ ਆ ਕੇ ਕਹਿੰਦੇ ਵੀ ਤੈਨੂੰ ਘਰ ਪੁੱਛਿਆ, ਤੂੰ ਸਾਡੇ ਬੰਦੇ ਦੇ ਥੱਪੜ ਕਿਉਂ ਮਾਰਿਆ? ਕਹਿੰਦਾ ਜੀ ਜੋ ਮਰਜ਼ੀ ਕਰ ਲਓ, ਮੈਨੂੰ ਤਾਂ ਇਹ ਬੰਦਾ ਹੀ ਨਹੀਂ ਜਚਿਆ। ਸੋ ਇੱਦਾਂ ਵੀ ਹੁੰਦਾ ਵੀ ਕਈ ਬੰਦੇ ਨਹੀਂ ਜੱਚਦੇ ਹੁੰਦੇ ਕਈ ਬੰਦਿਆਂ ਨੂੰ।
ਅੱਗੇ
ਹਾਂਜੀ
ਪਿੰਡ ਆਲਾ ਸਕੂਲ ਦੇ ਲਈ ਪ੍ਰਮੋਸ਼ਨ ਲਗਾਤਾਰ ਕਰ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ ਲੋਕਾਂ ਨੂੰ, ਆਮ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ? ਫਿਲਮ ਦੇਖਣ ਦੇ ਲਈ ਲਗਾਤਾਰ ਅਲੱਗ-ਅਲੱਗ ਸ਼ਹਿਰਾਂ 'ਚ ਜਾ ਰਹੇ ਹੋ, ਮਿਹਨਤ ਵੀ ਕਰ ਰਹੇ ਹੋ ਕਾਫੀ, ਉਮੀਦ ਕੀ ਹੈ ਜੀ, ਕੀ ਕਹਿਣਾ ਚਾਹੋਗੇ?
ਜੀ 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 ਜੀ। ਉਮੀਦ ਤਾਂ ਪਰਮਾਤਮਾ ਦੀ ਬਖਸ਼ਿਸ਼ ਹੋਊਗੀ ਵੀ ਬਹੁਤ ਵਧੀਆ ਕੰਟੈਂਟ ਲਿਆ ਸਾਡੇ ਤਾਜਵੀਰ, ਉਹਨਾਂ ਨੇ ਲਿਖਿਆ ਹੋਇਆ ਅਤੇ ਵਧੀਆ ਫਨਕਾਰ ਨੇ ਇਹਦੇ 'ਚ ਮਲਕੀਤ ਰੌਣੀ ਜੀ, ਪ੍ਰੀਤ ਹਰਪਾਲ ਬਾਈ ਜੀ, ਹਰਸਿਮਰਨ ਜੀ, ਹੈ ਨਾ, ਹੋਰ ਬਹੁਤ ਸਾਰੇ ਕਲਾਕਾਰਾਂ ਨੇ ਅਦਾਕਾਰੀ ਕੀਤੀ ਹੈ। ਅਤੇ ਇਹਦੇ 'ਚ ਉਹ ਗੱਲਾਂ ਬਾਤਾਂ ਨੇ ਜਿਹੜੀਆਂ ਪੇਰੈਂਟਸ ਨੂੰ ਸ਼ਾਇਦ ਨਹੀਂ ਪਤਾ ਕਿ ਸਕੂਲਾਂ 'ਚ ਕੀ ਬੱਚਿਆਂ ਦਾ ਮਾਹੌਲ ਹੁੰਦਾ, ਹੈ ਨਾ, ਪ੍ਰਾਇਮਰੀ ਸਕੂਲਾਂ 'ਚ ਕੀ, ਸਰਕਾਰੀ 'ਚ ਹੁੰਦਾ ਮਾਹੌਲ, ਦੂਜੇ ਸਕੂਲਾਂ 'ਚ ਕੀ ਫਰਕ ਹੈ, ਕੀ ਮਾਹੌਲ ਹੁੰਦਾ, ਹੈ ਨਾ। ਅਤੇ ਦੱਸਿਆ ਗਿਆ ਕਿ ਸਰਕਾਰੀ ਸਕੂਲ ਕਿਸੇ ਤੋਂ ਘੱਟ ਨਹੀਂ, ਕਿਉਂਕਿ ਜਿੰਨੇ ਵੀ ਤੁਸੀਂ ਵੀ ਹੋ, ਮੇਰੇ ਖਿਆਲ ਮੇਰੇ ਵਰਗੇ ਬਹੁਤ ਸਾਰੇ 90% ਬੰਦੇ ਇੱਦਾਂ ਦੇ ਨੇ ਜਿਹੜੇ ਸਰਕਾਰੀ ਸਕੂਲਾਂ 'ਚ ਪੜ੍ਹ ਕੇ ਹੀ ਕਿਸੇ ਨਾ ਕਿਸੇ ਮੁਕਾਮ 'ਤੇ ਪਹੁੰਚੇ।
ਬਿਲਕੁਲ। ਸੋ ਪਿੰਡਾਂ ਵਾਲਾ ਸਕੂਲ ਦੀ ਫਿਲਮ ਜਿਹੜੀ ਪ੍ਰਮੋਸ਼ਨ ਦੇ ਲਈ ਜਿੰਨੀ ਸਟਾਰ ਕਾਸਟ ਇੱਥੇ ਆਈ ਸੀ, ਉਹਨਾਂ ਨਾਲ ਗੱਲਬਾਤ ਕੀਤੀ ਹੈ ਔਰ ਉਹਨਾਂ ਦਾ ਇਹੀ ਕਹਿਣਾ ਹੈ ਕਿ 3 ਤਰੀਕ ਨੂੰ ਜਿਹੜਾ ਇਹ ਫਿਲਮ ਦੇਖਣ ਲੋਕ ਜ਼ਰੂਰ ਜਾਣ, ਕਿਉਂਕਿ ਇਹਦੇ ਵਿੱਚ ਮੁੱਦਿਆਂ ਦੀ ਗੱਲ ਹੈ, ਸਕੂਲ ਦੇ ਮੁੱਦੇ ਕਿਸ ਤਰ੍ਹਾਂ ਦੇ ਹੈ ਔਰ ਸਭ ਕੁਝ ਇਹ ਚੀਜ਼ਾਂ ਦਿਖਾਈਆਂ ਗਈਆਂ ਹੈ। ਸੋ ਵਧੇਰੇ ਅਪਡੇਟ ਲਈ ਫਿਰ ਹਾਜ਼ਰ ਹੋਵਾਂਗੇ, ਬਣੇ ਰਹੋ Jagrati Lahar ਦੇ ਨਾਲ। ਧੰਨਵਾਦ।